Jaswant Singh Khalra ਉਹ ਹਸਤੀ ਹੈ ਪੰਜਾਬ ਦੀ ਜਿਹੜੀ ਕਿ ਪੰਜਾਬ ਦੇ ਵਿੱਚ ਨਹੀਂ, ਪੂਰੇ ਦੁਨੀਆ ਦੇ ਵਿੱਚ ਇੱਕ ਸੁਨੇਹਾ ਲੈ ਕੇ ਜਾਂਦੇ। ਉਹਨਾਂ ਦਾ ਇੱਕ ਅਖੀਰਲਾ ਭਾਸ਼ਣ ਹੈ ਜਿਹੜਾ ਬੜਾ YouTube ਤੇ ਦੇਖਿਆ ਜਾਂਦਾ, ਜਿਹੜਾ ਉਹਨਾਂ ਨੇ ਸ਼ਾਇਦ ਕੈਨੇਡਾ 'ਚ ਦਿੱਤਾ ਸੀ। ਮਨੁੱਖੀ ਅਧਿਕਾਰਾਂ ਦੀ ਅਗਵਾਈ ਕਰਨ ਦੀ ਗੱਲ ਕਰਦੇ ਸੀ। ਉਹਨਾਂ ਦੀ ਜ਼ਿੰਦਗੀ ਤੇ ਜਦੋਂ ਕੋਈ ਫਿਲਮਾਂਕਣ ਕਰਨਾ ਚਾਹੁੰਦਾ, ਉਹ ਕਹਾਣੀਆਂ ਦੱਸਣਾ ਚਾਹੁੰਦਾ, ਤਾਂ ਹੈਰਾਨੀ ਦੀ ਗੱਲ ਇਹ ਹੈ ਕਿ ਪੂਰੀ ਦੁਨੀਆ 'ਚ ਤਾਂ ਬਿਨਾਂ ਕੱਟ ਤੋਂ ਦਿਖਾਇਆ ਜਾ ਰਿਹਾ, ਪਰ ਭਾਰਤ ਪੰਜਾਬ ਦੇ ਅੰਦਰ ਕੋਈ ਦੇਖ ਨਾ ਲਵੇ, ਉਹ ਕਹਾਣੀ ਜਾਣ ਨਾ ਲਵੇ, ਰੋਕਾਂ ਟੋਕਾਂ ਬਹੁਤ ਨੇ। Diljit Dosanjh ਨੂੰ ਬੋਲਣਾ ਪੈ ਰਿਹਾ, Jaswant Singh Khalra ਦੇ ਪਰਿਵਾਰ ਨੂੰ ਬੋਲਣਾ ਪੈ ਰਿਹਾ, ਹੋਰ ਬਹੁਤ ਸਾਰੇ ਲੋਕ ਬੋਲ ਰਹੇ ਨੇ। ਇਹੋ ਜਿਹੀ ਕਿਹੜੀ ਗੱਲ ਹੈ, Jaswant Singh Khalra ਖੌਫ ਕਿਵੇਂ ਬਣ ਗਿਆ, ਖੌਫ ਦਾ ਨਾਮ ਕਿਵੇਂ ਬਣ ਗਿਆ ਅਸਲ ਦੇ ਵਿੱਚ?
ਦੇਖੋ ਸੰਦੀਪ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਤੁਸੀਂ ਤਾਂ ਸਾਡੇ ਨਾਲੋਂ ਛੋਟੇ ਸੀਗੇ, ਪੰਜਾਬ ਨੇ ਪੰਦਰਾਂ ਵੀਹ ਸਾਲ ਬੜਾ ਜਿਹੜਾ ਉਹ ਆਪਣੇ ਪਿੰਡੇ ਤੇ ਸੰਤਾਪ ਹੰਢਾਇਆ ਹੈ।
ਜੀ।
ਪੰਜਾਬ ਬਹੁਤ ਲਹੂ ਲੁਹਾਨ ਹੋਇਆ ਹੈ। ਮੈਨੂੰ ਲੱਗਦਾ ਵੀ ਪੰਜਾਬ ਇੱਕ ਐਸੀ ਧਰਤੀ ਹੈ ਵੀ ਜਿੱਥੇ ਸਭ ਤੋਂ ਵੱਧ ਖੂਨ ਖਰਾਬਾ ਹੋਇਆ ਹੈ।
ਹੂੰ।
ਅਸੀਂ ਅਸੀਂ ਚਾਹੇ ਮੁਗਲਾਂ ਵੇਲੇ ਤੋਂ ਲੈ ਲਈਏ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਉੱਨੀ ਸੌ ਸੰਤਾਲੀ ਦਾ ਜਿਹੜਾ ਉਹ ਕਤਲੇਆਮ, ਸਿੱਖਾਂ ਦੇ ਸਿੰਘਾਂ ਦੇ ਜਿਹੜੇ ਉਹ ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸੀ ਅਬਦਾਲੀ ਵੇਲੇ, ਅਸੀਂ ਉਹ ਵੀ ਉਹ ਵੀ ਦੌਰ ਦੇ ਇਸ ਧਰਤੀ ਤੇ ਹੋਇਆ। ਪਾਣੀਪਤ ਦੀ ਜੰਗ ਜਿਹੜੀ ਹੈ ਇੱਥੇ ਹੁੰਦੀ ਹੈਗੀ, ਮਹਾਭਾਰਤ ਜਿਹੜਾ ਇਸ ਖਿੱਤੇ 'ਚ ਹੁੰਦਾ ਹੈ, ਕਿੰਨੇ ਲੱਖਾਂ ਬੰਦਾ ਮਰਦਾ ਹੈ। ਤੇ ਉਸ ਤੋਂ ਬਾਅਦ ਨਕਸਲਾਈਟ ਮੂਵਮੈਂਟ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ, ਫੇਰ ਆ ਜਾਂਦਾ ਹੈ ਖਾੜਕੂਵਾਦ, ਅੱਤਵਾਦ ਦਾ ਦੌਰ, ਉਹਦੇ ਵਿੱਚ ਕਿੰਨਾ ਖੂਨ ਖਰਾਬਾ, ਬੇਦੋਸ਼ਾਂ ਦਾ ਖੂਨ ਵੀ ਡੁੱਲਿਆ, ਪੁਲਿਸ ਨੇ ਵੀ ਬੇਦੋਸ਼ਾਂ ਦਾ ਖੂਨ ਡੋਲਿਆ।
ਹੂੰ।
ਮਤਲਬ ਤੁਸੀਂ ਇਹ ਧਰਤੀ ਦਾ ਅੰਦਾਜ਼ਾ ਲਾਓ ਕਿੰਨਾ ਇੱਥੇ ਖੂਨ ਖਰਾਬਾ ਹੋਇਆ ਹੈ।
ਜੀ।
ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਆਉਂਦੀ ਹੈ ਤਾਂ ਸਟੇਟ ਜਿਹੜੀ ਹੈ ਉਹ ਉਹਦਾ ਰਵੱਈਆ ਜਿਹੜਾ ਉਹ ਹੋਰ ਤਰ੍ਹਾਂ ਦਾ ਹੁੰਦਾ ਹੈਗਾ। ਹਾਲਾਂਕਿ ਜੇ ਅਸੀਂ ਦੇਖਿਆ ਜਾਵੇ ਤਾਂ ਜਿਹੜੀ Jaswant Singh Khalra ਨੇ ਤਿੰਨ ਸ਼ਮਸ਼ਾਨ ਘਾਟਾਂ ਦੀ ਜਿਹੜੀ ਅਸੀਂ ਲਵਾਰਸ਼ ਕਹਿ ਕੇ ਜਿਹੜੀਆਂ ਲਾਸ਼ਾਂ ਦਾ ਸੰਸਕਾਰ ਕੀਤਾ ਗਿਆ ਸੀ ਸਿਸਟਮ ਵੱਲੋਂ, ਪੁਲਿਸ ਵੱਲੋਂ, ਸਰਕਾਰ ਵੱਲੋਂ, ਉਹਨਾਂ ਨੂੰ ਉਜਾਗਰ ਕੀਤਾ ਸੀ। ਉਹਦੀ ਜਿਹੜੀ ਇਨਕੁਆਰੀ ਸੀਬੀਆਈ ਨੇ ਵੀ ਕੀਤੀ, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਵੀ ਕੀਤੀ, ਪੀੜਤ ਲੋਕਾਂ ਨੂੰ ਮੁਆਵਜ਼ਾ ਵੀ ਮਿਲਿਆ ਅਦਾਲਤਾਂ ਚੋਂ।
ਜੀ।
ਇਸ ਵੇਲੇ ਵੀ ਜਿਹੜਾ ਅਸੀਂ ਕਹਿ ਲਈਏ ਵੀ ਇਸ ਦਾ ਫੈਸਲੇ ਜਿਹੜੇ ਸੀਬੀਆਈ ਅਦਾਲਤਾਂ ਸੁਣਾ ਰਹੀਆਂ ਨੇ, ਉਮਰ ਕੈਦ ਦੀਆਂ ਸਜ਼ਾਵਾਂ ਹੋ ਰਹੀਆਂ ਨੇ ਰਿਟਾਇਰ ਹੋਏ ਬੰਦਿਆਂ ਨੂੰ। ਇਹ ਸਾਰਾ ਕੁਝ ਵਰਤਾਰਾ ਜਿਹੜਾ ਉਹ ਸਾਡਾ ਅਸੀਂ ਇਹ ਸਾਰਾ ਕੁਝ ਅੱਖੀਂ ਦੇਖ ਰਹੇ ਹੈਗੇ। ਹੁਣ ਜਿੱਥੋਂ ਤੱਕ ਗੱਲ ਆਉਂਦੀ ਹੈ ਫਿਲਮ ਦੀ, ਫਿਲਮ ਕੁੱਲ ਦੁਨੀਆ ਦੇ ਵਿੱਚ ਤਾਂ ਰਿਲੀਜ਼ ਹੋ ਰਹੀ ਹੈ, ਦੁਨੀਆ ਦੇ ਵਿੱਚ ਤਾਂ ਇਹ ਪਤਾ ਲੱਗ ਜਾਣਾ ਵੀ ਹਾਂ ਪੰਜਾਬ ਦੇ ਵਿੱਚ ਏਟੀਜ਼ ਦੇ ਦੌਰ ਦੇ ਵਿੱਚ ਕੀ ਹੋਇਆ, ਕਿਸ ਤਰ੍ਹਾਂ ਦਾ ਨੁਕਸਾਨ ਹੋਇਆ।
ਹੂੰ। ਹੂੰ।
ਬਾਕੀ ਜਦੋਂ ਇਹ ਹੈ ਵੀ ਜਦੋਂ ਕੋਈ ਕਿਸੇ ਇੱਕ ਤੁਸੀਂ ਸੈਂਸਰ ਬੋਰਡ ਜਿਹੜਾ ਬਣਾਇਆ ਹੋਇਆ ਹੈ, ਸੈਂਸਰ ਬੋਰਡ ਨੇ ਕਿਸੇ ਫਿਲਮ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ, ਤਾਂ ਸੈਂਸਰ ਬੋਰਡ ਉਸ ਤੇ ਫਿਲਮ ਤੇ ਕੱਟ ਲਾ ਸਕਦਾ ਸੀ, ਕੱਟ ਲਾਉਣੇ ਚਾਹੀਦੇ ਸੀ ਜੇ ਕੋਈ ਇਤਰਾਜ਼ ਹੋਵੇ,
ਜੀ।
ਕੱਟ ਲੱਗੇ ਵੀ ਅੱਸੀ ਪਚਾਸੀ ਕੱਟ ਲਾ ਦਿੱਤੇ।
ਕੱਟ ਲੱਗੇ ਵੀ ਨੇ। ਜਦੋਂ ਇਹ ਸਾਰਾ ਕੁਝ ਸੈਂਸਰ ਬੋਰਡ ਨੇ ਅਪਰੂਵਲ ਦੇ ਦਿੱਤੀ ਹੈ, ਫਿਰ ਇਹਦੇ 'ਚ ਰਿਲੀਜ਼ ਨਾ ਹੋਣ ਬਾਰੇ ਕੋਈ ਗੁੰਜਾਇਸ਼ ਜਿਹੜੀ ਹੈ ਉਹ ਬਾਕੀ ਰਹਿ ਨਹੀਂ ਜਾਂਦੀ। ਨਾਲੇ ਅੱਜ ਕੱਲ੍ਹ ਦਾ ਜਿਹੜਾ ਦੌਰ ਹੈ ਨਾ, ਉਹ ਓ ਟੀ ਟੀ ਤੇ ਨੈਟਫਲਿਕਸ ਦਾ ਦੌਰ ਹੈ।
ਹੂੰ।
ਉਦੋਂ ਜਿਹੜੀ ਹੈ ਜਦੋਂ ਸਿਨੇਮਿਆਂ ਦੇ ਬਰਾਬਰ ਇੱਕ ਪੈਰਲਲ ਇੱਕ ਪਲੇਟਫਾਰਮ ਜਿਹੜਾ ਹੈ ਇੱਕ ਖੜਾ ਹੈ, ਉੱਥੇ ਲੋਕਾਂ ਨੇ ਤਕਰੀਬਨ ਸਾਰੇ ਘਰਾਂ 'ਚ ਪਹੁੰਚ ਜਾਂਦੀ ਹੈ।
ਹੂੰ।
YouTube ਤੇ ਤੁਸੀਂ ਫਿਲਮਾਂ ਦੇਖ ਲੈਂਦੇ ਹੋ ਸਾਰਾ ਕੁਛ ਬਾਹਰੋਂ। ਅੱਜ ਕੱਲ੍ਹ ਤਾਂ ਭਾਵੇਂ ਪੈਨ ਡਰਾਈਵ 'ਚ ਪਾ ਕੇ ਜਿਹੜੇ ਮਰਜ਼ੀ ਕੰਪਿਊਟਰ 'ਚ ਦੇਖ ਲਓ, ਫੋਨ 'ਚ ਦੇਖ ਲਓ, ਜਿੱਥੇ ਮਰਜ਼ੀ ਲੈਪਟਾਪ 'ਚ ਦੇਖ ਲਓ। ਇਸ ਲਈ ਉਹ ਗੱਲਾਂ ਗੱਲਾਂ ਹੁਣ ਪੁਰਾਣਾ ਦੌਰ ਜਿਹੜਾ ਅਸੀਂ ਕਹਿ ਲਈਏ ਵੀ ਅੱਜ ਤੋਂ ਵੀਹ ਸਾਲ ਤੀਹ ਸਾਲ ਪਹਿਲਾਂ ਪਹਿਲਾਂ ਵਾਲਾ ਦੌਰ ਤਾਂ ਹੈ ਨਹੀਂ ਗਾ।
ਹੂੰ।
ਬਟ ਇਹ ਅਨਫੋਰਚੂਨੇਟ ਹੈ ਵੀ ਇਸ ਤਰ੍ਹਾਂ ਦੀ ਫਿਲਮ ਰਿਲੀਜ਼ ਹੋਣੀ ਜਿਹੜੀ ਹੈ ਉਹ ਚਾਹੀਦੀ ਹੈ ਤੇ ਲੋਕਾਂ ਨੂੰ ਜਿਹੜਾ ਪਤਾ ਲੱਗਣਾ ਚਾਹੀਦਾ ਹੈ। ਕਿੰਨੇ ਵਾਰੀ ਗੱਲਾਂ ਚੱਲੀਆਂ ਵੀ ਇੱਥੇ ਟਰੁੱਥ ਕਮਿਸ਼ਨ ਬਣੂਗਾ, ਇੱਥੇ ਜਾਂਚ ਹੋਊਗੀ, ਅਕਾਲੀ ਦਲ ਨੇ ਵੀ ਸੱਤਾ ਹਾਸਲ ਕਰ ਲਈ ਵੀ ਇੱਥੇ ਜਾਂਚ ਕਰਾਵਾਂਗੇ, ਪਰ ਕੋਈ ਜਾਂਚ ਨਾ ਹੋਈ, ਨਾ ਆਪਣੇ ਸਾਹਮਣੇ ਕੀ ਹੈ। ਸਿਮਿਲਰਲੀ ਤੁਸੀਂ ਦੇਖੋ ਵੀ ਅਸਲ 'ਚ ਕੀ ਹੈ ਵੀ ਕਲਾ ਦਾ ਜਿਹੜਾ ਨਾ ਉਹ ਰਾਜਨੀਤੀਕਰਨ ਹੋਣ ਲੱਗ ਗਿਆ ਜਦੋਂ ਤਾਂ ਦੇਖੋ ਬਹੁਤ ਅਨਫੋਰਚੂਨੇਟ ਇਨਸੀਡੈਂਟ ਇਹ ਵੀ ਹੋਇਆ ਵੀ ਜਿਹੜਾ ਸਾਕਾ ਨੀਲਾ ਤਾਰਾ ਬਹੁਤ ਮਾੜੀ ਘਟਨਾ ਸੀ, ਉਹਦੇ ਨਾਲ ਜਦੋਂ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ ਤਾਂ ਜਿਹੜਾ ਸਿੱਖਾਂ ਦਾ ਕਤਲੇਆਮ ਹੁੰਦਾ ਹੈ ਉਹ ਮਾੜੀ ਘਟਨਾ ਸੀ।
ਜੀ। ਹੂੰ। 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 ਹੂੰ।
ਸਿੱਖਾਂ ਦੇ ਕਤਲੇਆਮ ਤੇ ਬਹੁਤ ਫਿਲਮਾਂ ਬਣੀਆਂ, ਰਿਲੀਜ਼ ਵੀ ਹੋਈਆਂ, ਕਈਆਂ ਤੇ ਰੋਕ ਵੀ ਲੱਗੀ। ਮੇਰੇ ਖਿਆਲ ਸ਼ਾਇਦ ਜੇ ਮੇਰੇ ਯਾਦ ਹੋਵੇ ਤਾਂ ਯੋਗੀ ਫਿਲਮ ਸ਼ਾਇਦ ਉਹ ਸਿਨੇਮਾ ਘਰਾਂ ਦੇ ਵਿੱਚ ਨਹੀਂ ਸੀ ਚੱਲੀ, ਉਹ ਵੀ ਨੈਟਫਲਿਕਸ ਤੇ ਚੱਲੀ ਸੀਗੀ, ਉਹ ਵੀ diljit dosanjh ਦੀ ਸੀ।
ਜੀ। ਜੀ ਜੀ।
ਇਹ ਮਤਲਬ ਕਿੰਨੀ ਰਾਜਨੀਤੀ ਜਿਹੜੀ ਹੈ ਇਹ ਇਹਨਾਂ ਘਟਨਾਵਾਂ ਤੇ ਜਿਹੜੀ ਆ ਉਹ ਖੇਡੀ ਜਾਂਦੀ ਹੈ। ਪਿੱਛੇ ਜੇ ਬੀਬੀਸੀ ਨੇ ਇੱਕ ਕੰਟਰੋਵਰਸ਼ਲ ਫਿਲਮ ਬਣਾਤੀ ਸੀਗੀ ਹੋਰ ਗੁਜਰਾਤ ਦੰਗਿਆਂ ਤੇ, ਉਹ ਵੀ ਮੇਰੇ ਖਿਆਲ ਇੰਡੀਆ ਦੇ ਵਿੱਚ ਇੱਕ ਤਰ੍ਹਾਂ ਨਾਲ ਬੈਨ ਹੋ ਗਈ ਸੀ ਜਾਂ ਚੱਲਣ ਨਹੀਂ ਸੀ ਦਿੱਤੀ।
ਜੀ।
ਸਿਮਿਲਰਲੀ ਜਿਹੜੀਆਂ ਕਿਸੇ ਇੱਕ ਖਾਸ ਧਿਰ ਨੂੰ ਸੂਟ ਕਰਦੀਆਂ ਨੇ, ਚਾਹੇ ਉਹ ਐਮਰਜੈਂਸੀ ਵਰਗੀ ਫਿਲਮ ਹੋਵੇ ਜਾਂ ਕੋਈ ਕਸ਼ਮੀਰ ਫਾਈਲਜ਼ ਫਿਲਮ ਹੋਵੇ, ਚਾਹੇ ਉਹ ਕੇਰਲਾ ਫਾਈਲਜ਼ ਦੀ ਫਿਲਮ ਹੋਵੇ, ਉਹਨਾਂ ਫਿਲਮਾਂ ਨੂੰ ਪ੍ਰਚਾਰ ਕੀਤਾ ਜਾਂਦਾ, ਬਲਕਿ ਧੜੱਲੇ ਨਾਲ ਉਹ ਰਿਲੀਜ਼ ਕੀਤੀਆਂ ਜਾਂਦੀਆਂ, ਕਿਉਂਕਿ ਖਾਸ ਕਿਸਮ ਦੀ ਇੱਕ ਰਾਜਨੀਤੀ ਨੂੰ ਅਸੀਂ ਕਹਿ ਲਈਏ ਵੀ ਰਾਜਨੀਤਿਕ ਧਿਰ ਨੂੰ ਪ੍ਰਮੋਟ ਕਰਨ ਲਈ ਜਾਂ ਉਹਨੂੰ ਫਾਇਦਾ ਪਹੁੰਚਾਉਣ ਲਈ ਉਹ ਉਹਦੇ 'ਚ ਸਭ ਤੋਂ ਮਾੜੀ ਗੱਲ ਮੈਂ ਇਹ ਕਹੂੰਗਾ, ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇ ਕੰਗਣਾ ਰਣੌਤ ਦੇ ਕਈ ਤਰ੍ਹਾਂ ਦੇ ਬਿਆਨ ਆਏ ਵੀ ਪੰਜਾਬ ਦੇ ਲੋਕ ਜੀ, ਸਿੱਖ ਜੀ ਮੇਰੀ ਫਿਲਮ ਦਾ ਵਿਰੋਧ ਕਰਦੇ ਨੇ।
ਹੂੰ।
ਦੇਖੋ, ਕਲਾਕਾਰ ਨੂੰ ਜਿਹੜਾ ਉਹ ਨਿਰਪੱਖ ਰਹਿਣਾ ਚਾਹੀਦਾ ਹੈ। ਜਦੋਂ ਕਲਾਕਾਰ ਰਾਜਨੀਤਿਕ ਹੱਥਾਂ ਵਿੱਚ ਖੇਡ ਕੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਦਾ, ਉਹ ਫਿਰ ਨਿਰਪੱਖ ਨਹੀਂ ਮੰਨਿਆ ਜਾ ਸਕਦਾ।
ਹੂੰ। ਹੂੰ।
ਹੁਣ ਬੀਬੀ ਕੰਗਣਾ ਰਣੌਤ ਬਾਰੇ ਆਪਾਂ ਕਿੰਨਾ ਕੁਛ ਵਾਦ ਵਿਵਾਦ ਜਿਹੜੇ ਸੁਣੇ ਨੇ, ਚਾਹੇ ਉਹ ਕਿਸਾਨ ਅੰਦੋਲਨ ਤੋਂ ਇਸ ਬੀਬੀ ਨੇ ਕੀ ਲੈਣਾ ਸੀ, ਉਦੋਂ ਗਲਤ ਟੀਕਾ ਟਿੱਪਣੀਆਂ ਕੀਤੀਆਂ ਜਦੋਂ ਦਿੱਲੀ ਦਾ ਕਿਸਾਨ ਅੰਦੋਲਨ ਚੱਲਦਾ ਸੀ।
ਹੂੰ। ਜੀ।
ਉਸ ਤੋਂ ਬਾਅਦ ਵੀ ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਇਹਨਾਂ ਟੀਕਾ ਟਿੱਪਣੀਆਂ ਕੀਤੀਆਂ, ਅਜਿਹੀਆਂ ਕੀਤੀਆਂ ਜਦੋਂ ਹਰਿਆਣਾ ਇਲੈਕਸ਼ਨ ਚੱਲਦੀ ਸੀ ਤਾਂ ਭਾਰਤੀ ਜਨਤਾ ਪਾਰਟੀ ਨੂੰ ਅਜਿਹੀਆਂ ਭਾਜੜਾਂ ਪਈਆਂ ਵੀ ਸੀਨੀਅਰ ਲੀਡਰਸ਼ਿਪ ਨੂੰ ਇਹਨੂੰ ਘੂਰਨਾ ਪਿਆ ਵੀ ਬੀਬਾ ਜੀ ਆਪਣੇ ਜਾਬਤੇ 'ਚ ਰਹੋ, ਆਪਣੇ ਦਾਇਰੇ 'ਚ ਰਹੋ।
ਜੀ।
ਤੁਹਾਡੇ ਯਾਦ ਹੋਊ ਮੇਰੇ ਖਿਆਲ ਪੰਜਾਬ ਦੇ ਕਈ ਲੀਡਰਾਂ ਨੇ ਵੀ ਉਹਦਾ ਬੁਰਾ ਮਨਾਇਆ, ਲਾਈਕ ਸੋਮ ਪ੍ਰਕਾਸ਼ ਨੇ ਵੀ ਬੀਬੀ ਕੰਗਣਾ ਬਾਰੇ ਕਿਹਾ ਵੀ ਇਹ ਬਿਆਨਬਾਜ਼ੀ ਜਿਹੜੀ ਹੈ ਉਹ ਪਾਰਟੀ।
ਹਰਜੀਤ ਸਿੰਘ ਗਰੇਵਾਲ ਖੜ ਗਏ ਸੀ ਇਹ ਕੰਗਣਾ ਰਣੌਤ ਦੇ ਖਿਲਾਫ, ਜਿਹੜੇ ਇੰਨਾ ਕੁਝ ਸੁਣ ਚੁੱਕੇ ਸੀ ਅੰਦੋਲਨ ਵੇਲੇ ਕਿਸਾਨਾਂ ਤੋਂ, ਹਰਜੀਤ ਗਰੇਵਾਲ।
ਹਰਜੀਤ ਗਰੇਵਾਲ ਨੇ, ਹਾਂ ਤੁਹਾਡੀ ਗੱਲ ਠੀਕ ਹੈ, ਹਰਜੀਤ ਗਰੇਵਾਲ ਨੂੰ ਵੀ ਕਹਿਣਾ ਪਿਆ ਵੀ ਬੀਬੀ kangana ਰਣੌਤ ਦੀ ਜਿਹੜੀ ਬਿਆਨਬਾਜ਼ੀ ਹੈ ਉਹ ਪਾਰਟੀ ਤੇ ਪੰਜਾਬ ਦੇ ਹਿੱਤ ਵਿੱਚ ਨਹੀਂ ਹੈਗੀ। ਜਿਹੜੀ ਆਪਾਂ ਗੱਲ ਕਰਦੇ ਸੀ ਵੀ ਜਿਹੜੇ ਕਲਾਕਾਰ ਵੀ ਨੇ ਨਾ, ਉਹਨਾਂ ਨੂੰ ਵੀ ਰਾਜਨੀਤੀ ਤੇ ਰਾਜਨੀਤਿਕ ਪਾਰਟੀਆਂ ਤੋਂ ਪਾਸੇ ਰਹਿਣਾ ਚਾਹੀਦਾ। ਜੇ ਤੁਸੀਂ ਰਾਜਨੀਤੀ ਚ ਆ ਹੀ ਗਏ, ਹੁਣ ਬੀਬੀ ਜੀ ਬਣ ਤਾਂ ਗਏ ਮੈਂਬਰ ਪਾਰਲੀਮੈਂਟ, ਫਿਰ ਉਹ ਰਾਜਨੀਤੀ ਕਰਨ ਕੀ ਲੈਣਾ ਹੈਗਾ ਫਿਲਮਾਂ ਤੋਂ?
ਜੀ,
ਫਿਲਮਾਂ ਛੱਡ ਕੇ ਆਪਦੀ ਰਾਜਨੀਤੀ ਕਰਨ, ਰਾਜਨੀਤੀ ਮੰਤਰੀ ਬਣਨ, ਜੋ ਮਰਜ਼ੀ ਬਣਨ, ਇਹ ਉਹਨਾਂ ਦਾ ਸੁਪਨਾ ਹੈ, ਉਹਨਾਂ ਦਾ ਫੈਸਲਾ ਹੈ ਕੀ ਕਰਨਾ ਹੈਗਾ। ਪਰ ਉਹਨੂੰ ਖੁੱਲ੍ਹ ਕੇ ਜਿਹੜੀ ਆ ਉਹ ਰਾਜਨੀਤੀ ਕਰਨੀ ਚਾਹੀਦੀ ਹੈ। ਜੇ ਤੁਸੀਂ ਰਾਜਨੀਤੀ ਕਰਦੇ ਹੋਏ ਤੁਸੀਂ ਕੋਈ ਫਿਲਮ ਬਣਾਓਗੇ, ਕੋਈ ਬਿਆਨ ਦੇਵੋਗੇ, ਤਾਂ ਉਹ ਮੰਨਿਆ ਜਾਊਗਾ ਵੀ ਤੁਸੀਂ ਇੱਕ ਪਾਰਟ ਹੋ, ਪਾਰਟੀ ਹੋ, ਕਿਸੇ ਧਿਰ, ਇੱਕ ਧਿਰ ਬਣ ਗਏ ਤੁਸੀਂ, ਨਿਰਪੱਖ ਜਿਹੜਾ ਉਹ ਪ੍ਰਭਾਵ ਨਹੀਂ ਜਾਂਦਾ। ਗੱਲ ਚੱਲੀ ਸੀ ਖਾਲੜਾ ਦੀ ਫਿਲਮ ਤੋਂ ਜਿਹੜੀ ਆਪਣੀ ਸ਼ੁਰੂ ਹੋਈ ਸੀ, ਫਿਰ ਉਹ ਕਲਾਕਾਰਾਂ ਦੀ ਆਪਾਂ ਉਹਦੇ ਤੇ ਆ ਗਏ। ਵੀ ਮੈਂ ਸਮਝਦਾ ਵੀ ਜਿਹੜੀ ਫਿਲਮ ਦੇ ਵਿੱਚ ਜਦੋਂ ਸੈਂਸਰ ਬੋਰਡ ਨੇ ਜਿਹੜੀ ਹੈ ਪ੍ਰਵਾਨਗੀ ਦੇ ਦਿੱਤੀ ਹੈ ਤਾਂ ਉਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ ਤੇ ਕਲਾ ਨਾਲ ਇਸ ਤਰ੍ਹਾਂ ਦਾ ਵਿਤਕਰਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ।
ਜੀ।